ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਤੁਹਾਨੂੰ jhooti ਦਿਖਾਉਣੀ ਹੈ, ਸੇਲ ਆ, ਡਿਟੇਲ ਬਾਈ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਿੰਦਰ ਸਿੰਘ, ਪਿੰਡ ਜੇਠੂ ਕੇ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਪਿੰਡ ਜੇਠੂ ਕੇ, ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਠਿੰਡਾ।
ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਰਾਮਪੁਰੇ ਤੋਂ ਪੈ ਗਿਆ ਅੱਠ ਨੌ ਕਿਲੋਮੀਟਰ ਦੂਰ ਹੈ ਨਾ।
ਨੌ ਕਿਲੋਮੀਟਰ, ਤਪੇ ਤੋਂ ਛੇ ਕਿਲੋਮੀਟਰ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਤਿਰਾਸੀ ਦੋ ਸੌ ਅੱਠ ਅਠਾਰਾਂ ਅੱਠ ਸੌ ਤੀਹ।
ਤਿਰਾਸੀ ਦੋ ਸੌ ਅੱਠ ਅਠਾਰਾਂ ਅੱਠ ਸੌ ਤੀਹ।
ਅਠਾਰਾਂ ਅੱਠ ਸੌ ਤੀਹ। ਹਾਂਜੀ।
ਜਿਹੜੇ ਅੱਜ ਆਪਾਂ jhooti ਵਿਕਾਊ ਕੀਤੀ, ਆਪਣੀ ਘਰ ਦੀ ਜੰਪਲ ਹੈ?
ਨਹੀਂ, ਆਪਣੀ ਖਰੀਦੀ ਹੋਈ ਹੈ, ਹਰਿਆਣੇ ਚੋਂ ਆਈ ਹੋਈ ਹੈ ਪਹਿਲੇ ਸੂਏ।
ਠੀਕ ਹੈ, ਪਿਛਲੇ ਸੂਏ ਆਪਾਂ ਲੈ ਕੇ ਆਏ ਸੀਗੇ ਤੇ ਹੁਣ ਦੂਸਰਾ ਸੂਆ ਸੂ ਰਹੀ ਹੈ ਹਨਾ?
ਹਾਂਜੀ। ਹਾਂ, ਦੂਜੇ ਸੂਏ ਗਈ।
ਕੈ ਕੁ ਦਿਨ ਲੈਂਦੀ ਹੈ ਸੂਣ ਚ ਅਜੇ?
ਇਹ ਚ ਰਹਿੰਦੇ ਹੀ ਦਸ ਦਿਨ ਬਾਕੀ ਹਜੇ।
ਦਸ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਹੈਗੇ।
ਹਾਂਜੀ।
ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਪੰਦਰਾਂ ਲੀਟਰ ਦੁੱਧ ਪੂਰਾ ਤਿਆਰ ਸੀਗਾ ਜੀ ਪਿਛਲੇ ਸੂਏ।
ਉੱਥੇ ਮਿਣ ਕੇ ਲੈ ਕੇ ਆਏ ਸੀ ਆਪਾਂ।
ਬਿਲਕੁਲ ਜੀ।
ਮੰਨ ਕੇ ਚੱਲੇ ਵੀ ਚੌਦਾਂ ਕਿੱਲੋ ਦੁੱਧ ਤੁਹਾਡਾ ਪਲੂਣ ਥੱਲੇ ਇਹਦਾ ਚੋਇਆ ਵਾ।
ਪੰਦਰਾਂ ਲੀਟਰ ਚੋਇਆ ਹੋਇਆ ਜੀ।
ਠੀਕ ਹੈ, ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ ਇਹ?
ਹਾਂਜੀ। ਇਹ ਦੋ ਮਹੀਨੇ ਲਗਭਗ।
ਠੀਕ ਹੈ, ਦੋ ਮਹੀਨੇ ਥੋੜਾ ਘਣਾ ਉੱਪਰ ਹੋ ਗਿਆ ਹਨਾ।
ਹਾਂਜੀ।
ਠੀਕ ਹੈ, ਮੰਨ ਕੇ ਚੱਲੇ ਵੀ ਵਧੀਆ ਕੱਪ ਕੱਪ ਦੁੱਧ ਐਂਡ ਤੱਕ ਦੇਣ ਵਾਲੀ jhooti ਆ।
ਬਿਲਕੁਲ, ਬੱਚਾ ਛੱਡ ਜਾਏ ਨਾ ਛੱਡ, ਧਾਰ ਧਾਰ ਦੁੱਧ ਦੇਊਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਹੁਣ ਐਤਕੀ ਫਿਰ ਟੀਕਾ ਕਿਹੜਾ ਭਰਾਇਆ ਇਹਦੇ?
ਇਹਦੇ ਬੁਰਾਂ ਦਾ ਭਰਾ ਹੈ।
ਆ ਬਕਲਾਂ ਜਿਹੜਾ ਕਿਰਾਏ ਵਾਲੇ ਪਿੰਡ ਸੀਗਾ, ਹੁਣ ਪਿੱਥੋਂ ਜਾ ਵੜਿਆ ਹਨਾ, ਉਹ ਤੋਂ ਗੱਭਣ ਆ ਗਈ।
ਹਾਂਜੀ, ਕਰਿਆਲਾ ਬਕਰਾਂ। ਹਾਂਜੀ। ਹਾਂਜੀ।
ਤੇ ਚੋਣ ਚਵਾ ਧਾਰਾ ਧੂਰਾ ਦੀ ਓਕੇ ਜਮਾ?
ਬਿਲਕੁਲ ਸੋਲਾਂ ਆਨੇ ਆ ਜੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਡੇਢ ਲੱਖ ਰੁਪਈਆ, ਬਾਕੀ ਮੌਕੇ ਤੇ ਦੇਖ ਲਾਂਗੇ ਆਪਾਂ।
ਤੋਰੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪੂਰਾ ਕੁੰਡਾ ਸਿੰਗ ਆ ਤੇ ਰਾਜੀ ਸੰਗੀ ਚੰਗੀ ਸਮੀ ਪਲੀ ਬਹੁਤ ਆ jhooti ਆ। ਦੂਜਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਅਜੇ ਇਹਦੇ ਅੱਠ ਤੋਂ ਦਸ ਦਿਨ ਬਾਕੀ ਪਏ ਹੈਗੇ। ਪਹਿਲੇ ਸੂਏ ਮਾਲਕ ਦੱਸਦਾ ਕਿ ਪੰਦਰਾਂ ਲੀਟਰ ਦੁੱਧ ਆਪਾਂ ਹਰਿਆਣੇ ਦੇ ਵਿੱਚ ਮਿਣ ਕੇ ਲੈ ਕੇ ਆਏ ਸੀ। ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਤੇ jhooti ਮੇਰੇ ਹਿਸਾਬ ਨਾਲ ਹਾਲੇ ਲਗਭਗ ਦੰਦਾ ਜਿਹੂ ਜਵਾਨ ਹੋਈ ਨਹੀਂ ਹੋਣੀ। ਇਹਦਾ ਬਾਡੀ ਮੰਤਰੀ ਰੱਖ ਦਿੰਦਾ ਪਿਆ ਸਿੰਗ ਬਈ ਜੀ, ਰੁਪਈਆ ਲੰਘਦਾ ਨਹੀਂ, ਪੂਰਾ ਕੁੰਡਾ ਸਿੰਗ ਆ ਤੇ ਬਕਰਾਂਤ ਸਾਹਣ ਦਾ ਇਹਦੇ ਲੱਗਿਆ ਹੋਇਆ ਸੀਮਨ, ਉਸ ਤੋਂ ਹੈਗਾ ਗੱਭਣ। ਸੋ ਲੇਵਾ ਵਗੈਰਾ ਦੇਖੋ, ਪੂਰੇ ਛੱਡਵੇਂ ਲੇਵੇ ਦੀ jhooti ਆ, ਥਾਣੀ ਦਿਖਾਈ ਦਿੰਦਾ ਪਿਆ ਕਿ ਚੋਣ ਦੇ ਵਿੱਚ ਚਵਾਈ ਚੂਈ ਦੀ ਪੂਰੀ ਨਰਮ ਹੋਊਗੀ। ਸੋ ਦਿਨ ਅਜੇ ਦਸ ਬਾਕੀ ਪਏ ਆ ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ, ਬਾਲ ਢਿੱਲਾ ਕਾਫੀ ਪਈਆਂ ਹੈਗੀਆਂ। ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ। ਸੋ ਦੇਖੋ ਮੂੰਹ ਮੱਥਾ, ਕੋਈ ਮੱਥੇ ਤੇ ਬੱਲ ਨਹੀਂ, ਕੋਈ ਹੋਰ ਨਹੀਂ, ਬਿਲਕੁਲ ਕਾਲੀ ਜਾਮਣ ਵਰਗੀ। ਸੋ ਤੋਰਾ ਵਗੈਰਾ ਝੋਟੇ ਦੇਖ ਸਕਦੇ ਹੋ, ਨਵਾਂ ਹਾਣਾ, ਸੂਣ ਦੇ ਵਿੱਚ ਕੁਝ ਦਿਨ ਬਾਕੀ, ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਤੇ ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ ਜੀ।
ਤਿਰਾਸੀ ਦੋ ਸੌ ਅੱਠ ਅਠਾਰਾਂ ਅੱਠ ਸੌ ਤੀਹ।
ਤਿਰਾਸੀ ਦੋ ਸੌ ਅੱਠ ਅਠਾਰਾਂ ਅੱਠ ਸੌ ਤੀਹ, ਪਿੰਡ ਜੇਠੂਕੇ।
ਅਠਾਰਾਂ ਅੱਠ ਸੌ ਤੀਹ।
ਤੇ ਐਤਕੀ ਫਿਰ ਕੀ ਉਮੀਦ ਆਪਾਂ ਨੂੰ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਅਠਾਰਾਂ ਲੀਟਰ ਦੁੱਧ ਦੇਊਗੀ ਪੂਰਾ।
ਠੀਕ ਹੈ, ਮੰਨ ਕੇ ਚੱਲੇ ਵੀ ਸਤਾਰਾਂ ਕਿੱਲੋ ਤੋਂ ਬਾਹਰ ਦੁੱਧ ਦੇਣ ਵਾਲੀ
ਆਪਣੇ ਹੁਣ ਗੱਬਰ ਦਾ ਆਪਣੇ ਨਾਲ ਬਿਆਨਾ ਕਰ ਲਈ, ਅਠਾਰਾਂ ਲੀਟਰ ਤੋਲ ਕੇ ਦੇਵਾਂਗੇ ਬਿਲਕੁਲ।
ਪੂਰੀ ਆਪਾਂ ਨੂੰ ਉਮੀਦ ਹੈ ਇਸ ਤੋਂ।
ਮੰਮੀ ਦਾ ਬਾਈ ਚੋਇਆ ਵਾ,
ਬਿਆਨਾ ਕਰ ਲਿਆ ਵੀ ਅਠਾਰਾਂ ਲੀਟਰ ਦੁੱਧ ਆਪਾਂ ਇਹ ਥੱਲੇ ਮਿਣ ਕੇ ਦੇ ਦਾਂਗੇ।
ਮਿਣ ਕੇ ਦੇ ਦੇ।
ਠੀਕ ਹੈ, ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ।
ਜਮਾ ਸੋਲਾਂ ਨੇ ਵੀਰੇ, ਕੋਈ ਕਿਸੇ ਚੀਜ਼ ਦਾ ਝੜਕਾ ਨਹੀਂ ਹੈ ਕੋਈ ਵੀ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਘਰੇਲੂ ਝੋਟੀ ਆ, ਅਠਾਰਾਂ ਲੀਟਰ ਦੁੱਧ ਦੀ ਵੀਰ ਕਹਿੰਦਾ ਉਮੀਦ ਆ। ਹਰਿਆਣੇ ਦੇ ਵਿੱਚੋਂ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਵੀਰ ਮੰਨ ਕੇ ਲੈ ਕੇ ਆਏ ਸੀਗੇ। ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।